ਅ ਨਮਸਕਾਰ ਸਤਿ ਸ੍ਰੀ ਅਕਾਲ ਆਦਾ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਸਰਕਾਰ ਮਿਨਿਸਟਰੀ ਆਫ ਹੋਮ ਦੀ ਤਰਫੋਂ ਜਿਹੜੇ ਹੈਗੇ ਆ ਆਦੇਸ਼ ਹੋਏ ਨੇ ਕਾਫੀ ਸਾਰੇ ਜ਼ਿਲ੍ਹੇ ਨੂੰ ਜਿਹਦੇ ਵਿੱਚ ਜ਼ਿਲ੍ਹਾ ਬਠਿੰਡਾ ਵੀ ਹੈ ਕਿ ਆਪਾਂ ਅੱਜ ਇੱਕ ਤਾਂ ਮੌਕ ਡ੍ਰਿਲ ਕਰਨੀ ਹੈ ਤੇ ਬਲੈਕਆਊਟ ਦੀਦੀ ਉਹਦੇ ਵਿੱਚ ਆਪਣੀ ਜਿਹੜੀ ਹੈਗੀ ਡ੍ਰਿਲ ਹੋਣੀ ਹੈ ਉਦੇ ਸੰਬੰਧ ਵਿੱਚ ਕੱਲ ਆਪਾਂ ਪ੍ਰੈਸ ਬਰੀਫ ਜਾਰੀ ਕੀਤਾ ਸੀ ਜਿਹਦੇ ਵਿੱਚ ਆਪਾਂ ਲਿਖਤੀ ਵਿੱਚ ਭੇਜਿਆ ਤੁਹਾਨੂੰ ਕਿ ਆਪਾਂ 4 ਵਜੇ ਦੇ ਕਰੀਬ ਜਿਹੜਾ ਹੈਗਾ ਉਹ ਮੌਕ ਡ੍ਰਿਲ ਕਰਾਂਗੇ ਤੇ ਜਿਹੜਾ ਬਲੈਕਆਊਟ ਦਾ ਟਾਈਮ ਹੋਏਗਾ ਉਹ 8:30 ਵਜੇ ਦਾ ਹੋਏਗਾ ਤੇ ਇਹਦੇ ਵਿੱਚ ਮੈਂ ਆਮ ਜਨਤਾ ਨੂੰ ਪਬਲਿਕ ਨੂੰ ਇਹ ਸੂਚਿਤ ਕਰਨਾ ਚਾਹਾਂਗਾ ਕਿ ਇਹ ਮੌਕ ਡ੍ਰਿਲ ਜਿਹੜੀ ਹੈ ਇਹ ਸਿਰਫ ਇੱਕ ਪ੍ਰੀਪਰੇਟਰੀ ਐਕਸਰਸਾਈਜ਼ ਹੈ ਇਹਦੇ ਵਿੱਚ ਕਿਸੇ ਤਰੀਕੇ ਨਾਲ ਕਿਸੇ ਨੂੰ ਪਰੇਸ਼ਾਨ ਜਾਂ ਫਿਰ ਇਸ ਤਰੀਕੇ ਦੀ ਜਿਹੜਾ ਆਏਗਾ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈ ਬਸ ਆਪਾਂ ਆਪਣੇ ਆਪ ਨੂੰ ਤਿਆਰ ਕਰਕੇ ਰੱਖਿਏ ਕਿਸੇ ਵੀ ਜਿਹੜੀ ਕੋਈ ਵੀ ਘਟਨਾ ਹੋ ਸਕਦੀ ਹੈ ਉਹਦੇ ਬਾਰੇ ਤੇ ਇਹਦੇ ਨਾਲ ਨਾਲ ਜਿਹੜੀ ਮੈਂ ਖਾਸ ਤੌਰ ਤੇ ਜਿਹੜਾ ਮੌਕ ਡ੍ਰਿਲ ਦਾ ਪਾਰਟ ਹੈ ਉਹਦੇ ਬਾਰੇ ਇਹ ਦੱਸਣਾ ਚਾਹਾਂਗਾ ਕਿ ਉਸ ਵੇਲੇ ਕਿਸੇ ਤਰੀਕੇ ਦਾ ਸਾਇਰਨ ਜਿਹੜਾ ਫਰਸਟ ਵਾਲਾ 4 ਵਜੇ ਦਾ ਆਇਆ ਉਹਦੇ ਵਿੱਚ ਕੋਈ ਸਾਇਰਨ ਆਪਾਂ ਜਿਹੜਾ ਹੈਗਾ ਉਹ ਨਹੀਂ ਬਜਾ ਰਹੇ ਕਿਉਂਕਿ ਉਹ ਮੌਕ ਡ੍ਰਿਲ ਆਪਾਂ ਕੁਝ ਸਪੈਸੀਫਿਕ ਲੋਕੇਸ਼ਨਸ ਦੇ ਲਈ ਜਿਹੜੀ ਹੈਗੀ ਆ ਉਹ ਫਿਕਸ ਕੀਤੀ ਹੋਈ ਹੈ ਜਿਦੇ ਵਿੱਚ ਰੇਲਵੇ ਸਟੇਸ਼ਨ ਜਿਹੜਾ ਆਪਣਾ ਮਿੱਤਲ ਮਾਲ ਹੈ ਤੇ ਇੱਕ ਆਪਣਾ ਜਿਹੜੀ ਇੱਕ ਇੰਡਸਟਰੀਅਲ ਯੂਨਿਟ ਹੈ ਐਨ ਐਫ ਐਲ ਉੱਥੇ ਆਪਾਂ ਮੌਕ ਡ੍ਰਿਲ ਕਰ ਰਹੇ ਜਿੱਥੇ ਆਪਣੀ ਟੀਮਸ ਜਾਣ ਗਿਆ ਤਾਂ ਉਹ ਲੋਕਲ ਲੈਵਲ ਦਾ ਜਿਹੜਾ ਸਾਇਰਨ ਹੈ ਉਹਨੂੰ ਯੂਜ਼ ਕਰਕੇ ਉਹ ਡ੍ਰਿਲਸ ਨੂੰ ਆਪਾਂ ਅੰਜਾਮ ਦੇਵਾਂਗੇ ਇਸ ਤੋਂ ਇਲਾਵਾ ਕੱਲ ਮੈਂ ਆਪਣੀ ਤਰਫੋਂ ਜਿਹੜੀ ਹਦਾਇਤਾਂ ਨੇ ਡ੍ਰਿਲ ਦੇ ਦੌਰਾਨ ਖਾਸ ਕਰ ਸਕੂਲ ਦੇ ਬੱਚੇ ਕਾਲਜ ਦੇ ਬੱਚਿਆਂ ਨੂੰ ਉਹਨਾਂ ਨੂੰ ਇਨਫਾਰਮ ਕਰਨ ਦੇ ਵਾਸਤੇ ਉਹ ਕੱਲ ਸ਼ਾਮ ਆਪਾਂ ਉਹਨਾਂ ਨੂੰ ਇਨਫਾਰਮ ਕਰ ਦਿੱਤਾ ਅਸੀਂ ਅੱਜ ਆਪਾਂ ਜਿੰਨੇ ਵੀ ਆਪਣੇ ਸਕੂਲਸ ਨੇ ਉਹਦੇ ਵਿੱਚ ਸਾਰੇ ਪ੍ਰਿੰਸੀਪਲ ਸਾਹਿਬਾਨ ਹੈ ਟੀਚਰ ਸਾਹਿਬਾਨ ਆਪਣੇ ਆਪਣੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਆਇਰ اٹੈਕ ਜਾਂ ਫਿਰ ਇਸਤਰੀ ਕੇ ਦੀ ਖੁਦਾ ਨਾ ਕਰੇ ਕੋਈ ਵੀ ਜਿਹੜੀ ਸਿਚੁਏਸ਼ਨ ਅਰਾਈਜ਼ ਹੁੰਦੀ ਹੈ ਉਹਦੇ ਵਿੱਚ ਕਿਸ ਤਰੀਕੇ ਨਾਲ ਸੈਲਫ ਪ੍ਰੋਟੈਕਸ਼ਨ ਦੇ ਮੀਜਰਸ ਲੈਣੇ ਹੈ ਤੇ ਸਾਇਰਨਸ ਨੂੰ ਕਿਸ ਤਰੀਕੇ ਨਾਲ ਆਪਾਂ ਪਛਾਣ ਕਰਨੀ ਹੈ ਉਹਦੇ ਬਾਰੇ ਜਿਹੜਾ ਹੈਗਾ ਅੱਜ ਜਾਗਰੂਕ ਕਰ ਰਹੇ ਨੇ ਤੇ ਜਿਹੜਾ ਬਲੈਕਆਊਟ ਦਾ ਟਾਈਮ ਹੈ ਉਹ ਮੈਂ ਇੱਕ ਵਾਰ ਫਿਰ ਰਿਪੀਟ ਕਰ ਦੇਣਾ 8:30 ਵਜੇ ਬਟਿੰਡੇ ਦਾ ਹੋਏਗਾ 8:30 ਵਜੇ ਸਭ ਤੋਂ ਪਹਿਲਾਂ ਇੱਕ ਸਾਇਰਨ ਆਉਗੀ ਜਿਹੜਾ ਮੈਂ ਕੱਲ ਤੁਹਾਨੂੰ ਵੀਡੀਓ ਵੀ ਵੇਚੀ ਹੈ ਉਹਦੇ ਵਿੱਚ ਇੱਕ ਫਲਕਚੂਏਟਿੰਗ ਸਾਇਰਨ ਜਿਹੜਾ ਕਿ ਸਿਟੀ ਦੇ ਵੱਖ-ਵੱਖ ਏਰੀਆਜ਼ ਵਿੱਚ ਬਜੇਗੀ ਉਹਦੇ ਨਾਲ ਬਲੈਕਆਊਟ ਹੋ ਜਾਏਗਾ ਤੇ ਜਦੋਂ ਬਲੈਕਆਊਟ ਹੋ ਜਾਂਦਾ ਹੈ ਬਲੈਕਆਊਟ ਦਾ ਸਿਰਫ ਇਹ ਨਹੀਂ ਆਪਾਂ ਬਿਜਲੀ ਦਾ ਕੱਟ ਪਿੱਛੇ ਵੀ ਕਰਾਂਗੇ ਪਰ ਜੇ ਕਿਸੇ ਦਾ ਇਨਵਰਟਰ ਹੈ ਕਿਸੇ ਦੀ ਸੋਲਰ ਲਾਈਟਸ ਹੈ ਉਹ ਵੀ ਤੁਸੀਂ ਆਪਣੀ ਜਿਹੜੀ ਹੈ ਕੀ ਹੈ ਉਹ ਬੰਦ ਕਰਨੀਆਂ ਨੇ ਇਹਦੇ ਵਿੱਚ ਖਾਸ ਕਰ ਜਿਹੜੇ ਆਪਣੇ ਹਸਪੀਟਲਸ ਨੇ ਉਹ ਆਪਣਾ ਬੈਕਅਪ ਜਿਹੜਾ ਹੈਗਾ ਉਹ ਤਿਆਰ ਕਰ ਲੈਣ ਆਪਣੇ ਉਨਕਿਉਂਕਿ ਉਹ ਐਸੈਂਸ਼ੀਅਲ ਸਰਵਿਸਿਜ਼ ਵਾਲੇ ਨੇ ਪਰ ਫਿਰ ਵੀ ਉਹਨਾਂ ਨੂੰ ਇੰਨਾ ਧਿਆਨ ਰੱਖਣਾ ਪਵੇਗਾ ਕਿ ਜਿਹੜੇ ਉਹਨਾਂ ਦੀ ਵਿੰਡੋਜ਼ ਹੈ ਜਾਂ ਜਿੱਥੇ ਲਾਈਟ ਬਾਹਰ ਸ ਆ ਸਕਦੀ ਹੈ ਉਥੇ ਕਰਟਨਸ ਵਗੈਰਾ ਲਾ ਲੈਣ ਤਾਂ ਜੋ ਉਹਨਾਂ ਦੀ ਜਿਹੜੀ ਲਾਈਟ ਹੈ ਉਹ ਬਾਹਰ ਨਾ ਜਾਵੇ ਅੰਦਰ ਉਹ ਕੰਮ ਕਰ ਸਕਦੇ ਨੇ ਤੇ ਇਸ ਤੋਂ ਇਲਾਵਾ ਵੀ ਕੁਝ ਆਪਣੇ 2-3 ਜਿਹੜੇ ਵਾਈਟਲ ਇੰਸਟਾਲੇਸ਼ਨਸ ਹੈ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਇਸ ਤੋਂ ਛੂਟ ਦੇ ਰਹੇ ਨੇ ਪਰ ਉਹਨਾਂ ਨੂੰ ਫਿਰ ਵੀ ਸਿਰਫ ਜਿਹੜਾ ਉਹਨਾਂ ਦੀ ਐਮਰਜੈਂਸੀ ਵਾਲੀ ਪਾਰਟ ਹੈ ਲਾਈਟ ਸੇ ਸਿਰਫ ਉਹਨਾਂ ਹੀ ਔਨ ਰੱਖਣਾ ਪਵੇਗਾ ਬਾਕੀ ਸਾਰਾ ਬੰਦ ਕਰਨਾ ਪਵੇਗਾ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਪਬਲਿਕ ਨੂੰ ਕਿ ਕਿਸੇ ਤਰੀਕੇ ਨਾਲ 10-15 ਮਿੰਟ ਦਾ ਇਹ ਸਮਾਂ ਹੋਏਗਾ ਇਹਦੇ ਵਿੱਚ ਪੂਰਨ ਸਹਿਯੋਗ ਦਿਓ ਜਦੋਂ ਆਪਾਂ ਸਾਇਰਨ ਬਜਾਉਂਦੇ ਆ ਤਾਂ ਲਾਈਟ ਡਿਮ ਹੁੰਦੀ ਹੈ ਤੁਸੀਂ ਆਪਣੇ ਹਿਸਾਬ ਨਾਲ ਆਪਣੇ ਘਰਾਂ ਵਿੱਚ ਵੀ ਇਹ ਆਇਡੈਂਟੀਫਾਈ ਕਰੋ ਕਿ ਤੁਸੀਂ ਕਿਥੇ ਖੁਦਾਣਾ ਕਰੇ ਜੇ ਕੱਲ ਨੂੰ ਕੋਈ 에ਅਰ ਸਟ੍ਰਾਈਕ ਹੁੰਦੀ ਹੈ ਤਾਂ ਕਿਸ ਤਰੀਕੇ ਨਾਲ ਤੁਸੀਂ ਛਪਣਾ ਹੈ ਕਿ ਟ੍ਰੈਂਚਸ ਵਿੱਚ ਮੈਂ ਉਹਦਾ ਪ੍ਰੋਪਰ ਵੀਡੀਓ ਵੀ ਤੁਹਾਨੂੰ ਪੇਜਿਆ ਹੈ ਭਾਰਤ ਸਰਕਾਰ ਵੱਲੋਂ ਵੀ ਉਹਦੀ ਕਈ ਕਈ ਵੀਡੀਓ ਜਿਹੜੀ ਹੈ ਕਿ ਆ ਉਹ ਫੇਸਬੁੱਕ ਐਕਸ ਤੇ ਵੀ ਤੁਹਾਨੂੰ ਮਿਲ ਜਾਣਗੀਆਂ ਉਹਨਾਂ ਨੂੰ ਵੀ ਇੱਕ ਵਾਰ ਜ਼ਰੂਰ ਦੇਖ ਲਓ ਤਾਂ ਜਿੱਦੀ ਵੀ ਉਹਨੇ ਹਦਾਇਤਾਂ ਨੇ ਉਹਨਾਂ ਨੂੰ ਬਿਲਕੁਲ ਇਨ ਬਿਨ ਪਾਲਣਾ ਕੀਤੀ ਜਾਵੇ ਇੱਥੇ ਮੈਂ ਇਹ ਵੀ ਸਪਸ਼ਟ ਕਰਨਾ ਚਾਹਾਂਗਾ ਕਿ ਕਈ ਸਾਰੇ ਯੂਨਿਟਸ ਹੈਗੇ ਜਿਨ੍ਹਾਂ ਦੇ ਉੱਪਰ ਜਿਹੜੇ 에ਵੀਏਸ਼ਨ ਸੇਫਟੀ ਦੀ ਲਾਈਟਸ ਲੱਗੀ ਹੋਈ ਹੈ ਉਹ ਵੀ ਬੰਦ ਰਹਿਣਗੀਆਂ ਕਈ ਸਾਰੇ ਸਾਨੂੰ ਜਿਹੜਾ ਹੈਗਾ ਪੁੱਛ ਰਹੇ ਨੇ ਕਿ ਉਹਨਾਂ ਨੂੰ ਬੰਦ ਰੱਖਣਾ ਹੈ ਕਿ ਨਹੀਂ ਜਿਹੜਾ ਇਹ ਬਲੈਕਆਊਟ ਦਾ ਸਮਾਂ ਹੈ ਉਹਦੇ ਵਿੱਚ ਉਹ ਲਾਈਟਸ ਵੀ ਬੰਦ ਰਹਿਣਗੀਆਂ ਤੇ ਇਹ ਸਾਰੇ ਆਪਣੇ ਤਰਫੋਂ ਜਿਹੜਾ ਹੈਗਾ ਉਹ ਐਨਸ਼ੂਰ ਕਰ ਲੈਣਗੇ ਮੈਂ ਪਹਿਲਾਂ ਵੀ ਕਿਹਾ ਇਹ ਟੋਟਲ ਆਪਾਂ ਜਿਹੜਾ ਪ੍ਰੈਕਟਿਸ ਕਰ ਰਹੇ ਹਾਂ ਓਨਲੀ ਫਾਰ 10 ਮਿੰਟਸ ਕਿਉਂਕਿ ਇਹ ਪ੍ਰੀਪਰੇਟਰੀ ਹੈ ਸੰਦੀ ਸੋਲਰ ਲਾਈਟ ਲੱਗਣੀ ਆਡੂ ਮੜੀ ਲਿਓ ਨੋ ਨਹੀਂ ਜਿਹੜਾ ਉਹਨਾਂ ਦਾ ਕੀ ਜਿਹੜਾ ਮੈਂ ਕਿਹਾ ਕਿ ਜਿਹੜਾ ਜਿਹੜਾ ਜਿੱਥੇ ਤੇ ਆਪਣੇ ਸਰਕਾਰ ਦੀ ਤਰਫੋਂ ਹੈ ਕਿ ਉੱਥੇ ਆਪਾਂ ਕੰਸਰਨਡ ਪੰਚਾਇਤ ਜਾਂ ਕਾਰਪੋਰੇਸ਼ਨ ਵੀ ਡਿਊਟੀ ਲਾ ਲੈਣੇ ਆ ਜਿੱਥੇ ਪ੍ਰਾਈਵੇਟ ਦੇ ਹੈ ਕਿ ਉਹ ਆਪਣੇ ਪੱਧਰ ਤੇ ਉਹਨਾਂ ਕੱਟ ਕੇ ਰੰਦਾ ਪ੍ਰਬੰਧ ਕਰ ਲੈਣ ਸਰਕਾਰ ਦੇ ਨਹੀਂ ਸਰ ਵਿਕਾਸ ਦੇ ਅਲੱਗ ਪਿੰਡਾਂ ਚ ਵੀ ਸਰ ਦੇਖਿਏ ਮੈਂ ਜਿਹੜੇ ਆਪਣੇ ਸਾਇਰਨਸ ਨੇ ਉਹ ਕੁਝ ਪਿੰਡਾਂ ਨੂੰ ਕਵਰ ਕਰਦੇ ਨੇ ਮੇਜਰ ਫੋਕਸ ਆਪਣਾ ਸਿਟੀ ਏਰੀਆਸ ਤੇ ਹੈ ਪਰ ਜਿੱਥੇ ਜਿੱਥੇ ਸਾਇਰਨ ਦੀ ਆਵਾਜ਼ ਸੁਣਾਈ ਦਿੰਦੀ ਹੈ ਉਹ ਵੀ ਕਰਨੇ ਬਟ ਬਲੈਕਆਊਟ ਜਿਹੜਾ ਆਏਗਾ ਉਹ ਪੂਰੇ ਜ਼ਿਲ੍ਹੇ ਦਾ ਹੋਏਗਾ ਚਾਹੇ ਉੱਤੇ ਆਵਾਜ਼ ਪਹੁੰਚੇ ਜਾਂ ਨਾ ਪਹੁੰਚੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਨੂੰ ਇਨਫੋਰਮੇਸ਼ਨ ਕਿਸੇ ਹੋਰ ਤਰੀਕੇ ਨਾਲ ਆਪਾਂ ਪਹੁੰਚਾ ਦੇ ਪਰ ਜੇ ਤੁਹਾਨੂੰ ਇਨਫੋਰਮੇਸ਼ਨ ਨਹੀਂ ਪਹੁੰਚਦੀ ਤੇ ਬਲੈਕਆਊਟ 8:30 ਵਜੇ ਜਿੱਥੋਂ ਬਿਜਲੀ ਕੱਟ ਹੋ ਜੂਗੀ ਤਾਂ ਯੂ ਸ਼ੁਡ ਇਮੀਡੀਏਟਲੀ ਜਿਹੜੇ ਆਪਾਂ ਮੀਜਰਸ ਕਹੇ ਨੇ ਉਹ ਸਾਰੇ ਪਿੰਡ ਵਾਲੇ ਵੀ ਉਹਨੂੰ ਲਾਗੂ ਕਰ ਲੈ ਸਾਰੇ ਜਿਹੜੇ ਵੀਕਲਸ ਜਾ ਰਹੇ ਨੇ ਤੁਹਾਨੂੰ ਲਾਈਟਸ ਜਗੀਆਂ ਹੁੰਦੀਆਂ ਨੇ ਕਿ ਉਹਨਾਂ ਨੂੰ ਉੱਥੇ ਸਟੇ ਰੁਕਿੰਦੀ ਇਹ ਤੁਸੀਂ ਉਹਦੇ ਵਿੱਚ ਦੇਖੋਗੇ ਵੀ ਜਿਹੜਾ ਆਪਾਂ ਹਦਾਇਤਾਂ ਜਾਰੀ ਕੀਤੀਆਂ ਨੇ ਉਹਦੇ ਵਿੱਚ ਰੇਲਵੇ ਦੀ ਜੇ ਕੋਚ ਵਿੱਚ ਬੈਠੇ ਹੋ ਤਾਂ ਤੁਸੀਂ ਕਿਸ ਤਰੀ ਉਹ ਉਹਦੀ ਕੋਣ ਕਿਹੜੀ ਵਾਲੀ ਲਾਈਟ ਤੁਸੀਂ ਚਲਾ ਸਕਦੇ ਹੋ ਕਿਹੜੀ ਵਾਲੀ ਨਹੀਂ ਚਲਾ ਸਕਦੇ ਉਹ ਵੀ ਸਾਰਾ ਆਪਾਂ ਮੈਂਸ਼ਨ ਕੀਤਾ ਹੋਇਆ ਤੁਸੀਂ ਸਾਈਡ ਤੇ ਮੂਵ ਕਰਨਾ ਹੈ ਉਹ ਵੀ ਉਹਦੇ ਵਿੱਚ ਮੈਂਸ਼ਨਡ ਹੈ ਇੱਕ ਵਾਰ ਕਾਈਂਡਲੀ ਜਿਹੜੀ ਵੀਡੀਓਜ਼ ਆਪਾਂ ਭੇਜਿਆ ਨੇ ਜਿਹੜੀ ਭਾਰਤ ਸਰਕਾਰ ਨੇ ਵੀ ਦਿੱਤੀਆਂ ਨੇ ਉਹਨੂੰ ਸਾਰੀ ਇੱਕ ਨਾਲ ਚੰਗੇ ਤਰੀਕੇ ਨਾਲ ਵੇਖ ਲਓ ਕਿ ਕਿਹ ਕਿਸ ਤਰੀਕੇ ਦੀ ਸਾਰੀ ਤੁਹਾਡੀ ਪ੍ਰੋਬਲਮ ਸਾਰੇ ਵੀਡੀਓ ਦੇ ਫਾਰਮਾਂ ਨੂੰ ਕਿਵੇਂ ਦੇਖਦੇ ਨੇ ਨਵੇਂ ਨਵੇਂ ਵੀਡੀਓਜ਼ ਉਜ਼ਾਰੇ ਨੇ ਸਟੇਟਸ ਕਾਲਣੇ ਲੋਕ ਉਹਨਾਂ ਕੁ ਬਾਰੇ ਆ ਦੇਖੋ ਮੈਂ ਹੁਣ ਵੀ ਕੁਝ ਸਮਾਂ ਪਹਿਲਾਂ ਵੀ ਆਪਾਂ ਆਪਣੀ ਤਰਫੋਂ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ ਕਿ ਆ ਸਾਡੇ ਕੋਲ ਪ੍ਰੋਪਰ ਸਿਸਟਮ ਹੈ ਡੀਪੀਆਰਓ ਹੈ ਥੜੇ ਰਾਹੀ ਵੀ ਆਪਾਂ ਜਦੋਂ ਵੀ ਲੋੜ ਪੈਂਦੀ ਹੈ ਤਾਂ ਆਪਾਂ ਡੀਪੀਆਰਓ ਦੇ ਰਾਹੀਂ ਤੇ ਜਾਂ ਫਿਰ ਤੁਹਾਨੂੰ ਵੀ ਆਪਾਂ ਬੁਲਾ ਲੈਨੇ ਆ ਤੇ ਕੋਈ ਵੀ ਖਾਸ ਕਰ ਬਟਿੰਡਾ ਸ਼ਹਿਰ ਦਾ ਜਾਂ ਬਟਿੰਡਾ ਦੇ ਆਸ-ਪਾਸ ਜਾਂ ਜ਼ਿਲ੍ਹੇ ਦਾ ਕੋਈ ਵੀ ਵਿਅਕਤੀ ਆਪਣੀ ਪੱਧਰ ਤੇ ਬਗੈਰ ਵੈਰੀਫਿਕੇਸ਼ਨ ਦੇ ਕੋਈ ਅਨਨੇਸੈਸਰੀ ਨਿਊਜ਼ ਨਾ ਪਾਏ ਬਹੁਤ ਸਾਰੀ ਚੀਜ਼ਾਂ ਇਹੋ ਜੀਆਂ ਨੇ ਜਿੱਤੇ ਐਕਸ ਤੇ ਆ ਜਾਂਦਾ ਹੈ ਜਦੋਂ ਆਪਾਂ ਵੈਰੀਫਾਈ ਕਰਦੇ ਹਾਂ ਤਾਂ ਉਹ 2 ਸਾਲ ਪੁਰਾਣੀ ਵੀਡੀਓ ਹੁੰਦੀ ਹੈ 3 ਸਾਲ ਪੁਰਾਣੀ ਵੀਡੀਓ ਹੁੰਦੀ ਹੈ ਉਸ ਕਰਕੇ ਲੋਕਾਂ ਵਿੱਚ ਅਨਨੇਸੈਸਰੀ ਜਿਹੜਾ ਹੈਗਾ ਇੱਕ ਮਾਹੌਲ ਤਣਾਅਪੂਰਨ ਬਣ ਜਾਂਦਾ ਹੈ ਮੈਂ ਸਾਰਿਆਂ ਨੂੰ ਬੇਨਤੀ ਇਹ ਹੀ ਕਰਾਂਗਾ ਕਿ ਤੁਸੀਂ ਕ੍ਰੈਡੀਬਲ ਇਨਫੋਰਮੇਸ਼ਨ ਦੇ ਵਾਸਤੇ ਜਿਹੜਾ ਡੀਪੀਆਰਓ ਸਾਹਿਬ ਇਨਫੋਰਮੇਸ਼ਨ ਪੇਸ਼ਦੇ ਜਾਂ ਫਿਰ ਮੈਂ ਤੁਹਾਡੇ ਵਾਸਤੇ ਤੁਹਾਡੇ ਰਾਹੀਂ ਜਿਹੜਾ ਹੈਗਾ ਉਹ ਪੇਜ ਦਾ ਤੇ ਉਸ ਤੇ ਹੀ ਨਿਰਭਰ ਕਰ ਲੈਣ ਜਿੱਥੇ ਸਾਡੇ ਸਰਟੀਫਾਈਡ ਜਰਨਲਿਸਟਸ ਨੇ ਸਾਡੀ ਪ੍ਰੋਪਰ ਚੈਨਲਸ ਨੇ ਸਾਡੇ ਸਰਕਾਰ ਦੇ ਹੈਂਡਲਸ ਨੇ ਬਠਿੰਡਾ ਦੀ ਆਪਣਾ ਡੀਸੀ ਆਪਣਾ ਡੀਪੀਆਰਓ ਦਾ ਵੀ ਆਪਣਾ ਐਕਸ ਦਾ ਵੀ ਪੇਜ ਹੈ ਫੇਸਬੁਕ ਦਾ ਵੀ ਪੇਜ ਹੈ ਐਸਐਸਪੀ ਮੈਡਮ ਦਾ ਵੀ ਆਪਣਾ ਪੇਜ ਹੈ ਜਿੱਥੇ ਵੀ ਤੁਹਾਨੂੰ ਲੱਗੇ ਇਹਨਾਂ ਪੇजेस ਨੂੰ ਫੋਲੋ ਕਰੋ ਤਾਂ ਜਿਹੜਾ ਜਿਹੜੀ ਵੀ ਕੋਈ ਇਨਫੋਰਮੇਸ਼ਨ ਹੋਗੀ ਆਪਾਂ ਉਸ ਦੇ ਉੱਤੇ ਵੀ ਇਹਨੂੰ ਜਿਹੜਾ ਹੈਗਾ ਅਪਡੇਟ ਕਰਾਂਗੇ ਸਿਰਫ ਇੱਕ ਦਿਨ ਦਾ ਹੈ ਲਗਾਤਾਰ ਹੀ ਹੋਏਗਾ ਸਰ नहीं आ, मैं पहला दिस इज़ अ प्रिपरेटरी स्टेज सिर्फ आज होना है मॉक ड्रिल्स चार बजे तो उसके बाद जो ब्लैकआउट है आठ तीस से लेके आठ चालीस तक थैंक यू सो मच